ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੌਪ ਕਲਾਸ ਮੋਹਰਾ ਬਫੈਲੋ ਲੈ ਕੇ ਆਏ, ਜੋ ਕਿ ਦੂਜੇ ਸੂਏ ਚੰਗਾ ਦੁੱਧ ਦਿੱਤਾ ਹੋਇਆਗਾ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਐਡਰੈਸ ਪਿੰਡ ਮਹਿਤਾ ਜੀ।
ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ, ਤਪੇ ਤੋਂ 4 ਕਿਲੋਮੀਟਰ।
ਤਪੇ ਤੋਂ 4 ਕਿਲੋਮੀਟਰ ਪਿੱਛੇ ਹਟਵਾਂ ਪਿੰਡ ਆਪਣਾ ਪੈਂਦਾ। ਤੇ ਮੋਬਾਈਲ ਨੰਬਰ ਕਿੰਨਾ ਜੀ?
99156।
99156 ਜੀ।
14679।
14679। ਜਿਹੜੀ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਘਰ ਦੀ ਹੈ ਜੀ ਆਪਣੇ?
ਘਰ ਦੀ ਝੋਟੀ ਹੈ ਜੀ।
ਘਰ ਦੀ ਝੋਟੀ ਆ। ਮੰਨ ਲਓ ਵੀ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ ਹੈ ਜੀ?
16 ਲੀਟਰ ਪਤਾ ਜੀ।
ਦੂਜੇ ਸੂਏ 16 ਕਿਲੋ ਵੀਰ ਕਹਿੰਦਾ, ਕਹਿਣ ਵਾਲੀਆਂ ਗੱਲਾਂ ਨਹੀਂ, ਦਿੱਤਾ ਹੋਇਆਗਾ। ਹਵਾਨਾ ਦੇਖ ਸਕਦੇ ਹੋ ਦੋਸਤੋ, ਐਦਾਂ ਦੀ ਮੰਨ ਲਓ ਵੀ ਜਿਹੜੀ ਹਵਾਨੇ ਦੀ ਸ਼ੇਪ ਹੈ, ਆਪਾਂ ਬੈਨਰਾਂ ਤੇ ਦੇਖਦੇ ਹੁੰਦੇ ਆ ਵੀ ਜਿਵੇਂ ਬੈਨਰਾਂ ਤੇ ਨਹੀਂ ਸ਼ੇਪ ਹੁੰਦੀ ਐਦਾਂ ਦੀ ਹਵਾਨੇ ਦੀ। ਮੂਹਰੇ ਮਗਰ ਦਾ ਹਵਾਨਾ, ਥਣ ਥਣੌਟ ਦਾ ਕੋਈ ਅੰਤ ਨਹੀਂ। ਦੇਖੋ ਮੂਹਰੇ ਮਗਰ ਦਾ ਹਵਾਨਾ, ਮਗਰਲੇ ਜੱਜਮੈਂਟ ਕਰ ਸਕਦੇ ਹੋ ਤੁਸੀਂ। ਐਤਕੀ ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ ਕੰਪੀਟੀਸ਼ਨ ਲੈਵਲ ਦੀ ਮੱਝ ਕਹਿ ਸਕਦੇ ਆਪਾਂ ਇਹਨੂੰ। ਚੰਗਾ ਹਵਾਨਾ, ਮੂਹਰੇ ਮਗਰ ਦਾ ਹਵਾਨਾ, ਚੰਗਾ ਕੱਦ ਕਾਠ, ਰਿੰਗ ਸਿੰਗ ਬਿਲਕੁਲ ਗੋਲ। ਸੂਆ ਜੈਨੂਅਨ ਵੀਰ ਕਹਿੰਦਾ ਤੀਜਾ ਸੂੰਦੀ ਐ, ਐਵੇਂ ਝੂਠ ਦਪਾਣ ਮਾਰੀਏ, ਦੂਜਾ ਕਹਿ ਕੇ ਵੇਚਦੀ, ਉਹਦਾ ਕੋਈ ਫਾਇਦਾ ਨਹੀਂ। ਦੂਜੇ ਸੂਏ ਕਿੰਨਾ ਕੁ ਦੁੱਧ ਚੋਇਆ ਜੀ ਆਪਣਾ?
16 ਲੀਟਰ ਜੀ।
ਦੂਜੇ ਸੂਏ 16 ਕਿਲੋ ਚੋਇਆ ਹੋਇਆ, ਕਹਿਣ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਹਾਂਜੀ, ਚੋਇਆ।
ਕਹਿਣ ਵਾਲੀਆਂ ਗੱਲਾਂ ਨਹੀਂ, ਵੀਰ ਕੋਲੇ ਪਸ਼ੂ ਸਾਰੇ ਹੀ ਚੰਗੇ ਨੇ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਇੱਧਰ ਦੋ ਮੱਝਾਂ ਇੱਧਰ ਖੜੀਆਂ, ਚੰਗੇ ਮਿਲਕ ਰਿਕਾਰਡ ਵਾਲੀਆਂ ਮੱਝਾਂ ਨੇ। ਮੰਨ ਲਓ ਵੀ ਘਰ ਦਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ। ਵੀਰੇ, ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਇੱਕ ਗੱਲ ਆਪਾਂ ਦੋਸਤੋ ਕੈਮਰੇ ਦੇ ਸਾਹਮਣੇ ਹੋਰ ਦੱਸ ਦਈਏ, ਜੇ ਕੋਈ ਵੀਰ ਘਰੇ ਆ ਕੇ ਚੈੱਕ ਕਰੂਗਾ ਤਾਂ ਛੋਟੀ ਨਹੀਂ ਹੈਗੀ, ਪੂਰੇ ਵੱਡੇ ਕੱਦ ਕਾਠ 'ਚ ਮੁੰਬਈ ਸਾਈਜ਼ ਮੈਂ ਹੈਗੀ। ਥਣ ਲੇਵੇ ਦਾ ਤੁਸੀਂ ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋਗੇ। ਚੰਗੇ ਕੱਦ ਕਾਠ ਵਾਲੀ, ਸਮੀ ਪਲੀ। ਕਿੰਨੇ ਦਿਨ ਰਹਿੰਦੇ ਨੇ ਇਹ ਵੀ ਆਪਾਂ ਬਾਈ ਨੂੰ ਪੁੱਛ ਕੇ ਦੇਵਾਂਗੇ। ਰੇਟ ਵਾਜਬ ਵੀਰ ਕਹਿੰਦਾ ਫੋਨ ਤੇ ਕਰਾਂਗੇ, ਰੇਟ ਹੋਊ ਬਿਲਕੁਲ ਵਾਜਬ। ਬੰਨ੍ਹ ਦੇ ਵੀਰੇ। ਥਣ ਲੇਵੇ ਦੀ ਜੱਜਮੈਂਟ ਤੁਸੀਂ ਨੇੜੇ ਤੋਂ ਕਰ ਸਕਦੇ ਹੋ ਚੈੱਕ। ਵੀਰੇ, ਦਿਨ ਕਿੰਨੇ ਕੁ ਰਹਿੰਦੇ ਨੇ ਤੇ?
ਇਹਦੇ 25 ਦਿਨ ਪੂਰੇ।
25 ਨੂੰ ਦਿਨ ਪੂਰੇ। 25 ਤਰੀਕ ਨੂੰ ਵੀਰ ਕਹਿੰਦਾ ਦਿਨ ਪੂਰੇ ਹੋ ਗਏ। ਵੀਡੀਓ ਕਵਰ ਕਰਨ ਦਾ ਆਪਣਾ ਮੰਨ ਲਓ ਵੀ 21 ਤਰੀਕ ਆ ਗਈ ਅੱਜ। 21 ਤਰੀਕ ਨੂੰ ਆਪਾਂ ਸ਼ਾਮ ਜਿਹੇ ਨੂੰ ਵੀਡੀਓ ਕਵਰ ਕੀਤੀ ਹੈ। ਪੁੜਾ ਪਾੜਾ ਕਿਸੇ ਪਾਸਿਓਂ ਮੱਝ ਨੇ ਤੋੜਿਆ ਨਹੀਂ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਮੱਝ ਆ। 16 ਕਿਲੋ ਵੀਰ ਕਹਿੰਦੇ ਦੁੱਧ ਆਪਣਾ ਕੰਡੇ ਤੇ ਚੋਇਆ ਹੋਇਆਗਾ। ਕਹਿਣ ਕਹਾਉਣ ਨੂੰ ਆਪਾਂ 20 ਕਰੀਏ, 21 ਕਰੀਏ, ਉਹਦਾ ਕੋਈ ਫਾਇਦਾ ਨਹੀਂਗਾ।
ਬਿਲਕੁਲ ਐਨ ਜਾਮਣ ਵਰਗਾ ਪਿਆ ਗਾ ਰੰਗ, ਚੰਗੀ ਸਮੀ ਭਲੀ, ਹਾਥੀ ਦਾ ਬੱਚਾ ਕਹਿ ਦੇਣਾ ਜਿਵੇਂ, ਓਡਾ ਕੱਦ ਆ ਮੱਝ ਦਾ। ਇੱਧਰ ਹੀ ਬੰਨ ਲਾ ਵੀਰੇ, ਸਾਹਮਣੇ ਪਸ਼ੂਆਂ 'ਚ ਡਰ ਡਰ ਨਾ ਜਾਵੇ, ਬੰਨ ਲਾ, ਇੱਧਰ ਹੀ ਬੰਨ ਲਾ। ਚੰਗੀ ਸਮੀ ਭਲੀ ਜਾਤ ਬਰੀਡ ਵਾਲੀ। ਐਡਰੈਸ ਤੇ ਜਾਣਕਾਰੀ ਆਪਾਂ ਵੀਰ ਤੋਂ ਫੇਰ ਦੁਬਾਰੇ ਪੁੱਛ ਕੇ ਕਨਫਰਮ ਕਰਵਾ ਦੇਣਾ ਤੁਹਾਨੂੰ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰ ਦਾ ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ, ਤੱਬੇ ਤੋਂ 4 ਕਿਲੋਮੀਟਰ ਪਿੱਛੇ ਹਟਵਾਂ ਵੀਰਾਂ ਦਾ ਪਿੰਡ ਪੈਂਦਾ। ਮੋਬਾਈਲ ਨੰਬਰ ਕਿੰਨਾ ਹੈਗਾ ਜੀ ਆਪਣਾ?
99156 ਜੀ।
99156 14679 ਵੀਰਾਂ ਦਾ ਮੋਬਾਈਲ ਨੰਬਰ ਹੈ।
14679 ਜੀ।
ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਮੱਝ ਹੈ, ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਐਦਾਂ ਦੀਆਂ ਮਈਆਂ ਮੰਨ ਲਓ ਵੀ ਆਪਾਂ ਕਹਿ ਦਿੰਦੇ ਹਾਂ ਕਿ ਵੀ ਆਪਾਂ ਹਰਿਆਣੇ 'ਚੋਂ ਜਾ ਕੇ ਮੱਝ ਲਿਆਵਾਂਗੇ, ਪਰ ਮੱਝ ਆਪਣੇ ਪੰਜਾਬ ਦੀ ਵੀ ਕੋਈ ਮਾੜੀ ਨਹੀਂ ਹੁੰਦੀ। ਜੇ ਕਿਸੇ ਮੇਰੇ ਵੀਰ ਨੇ ਚੰਗਾ ਬਰੀਡ ਤੇ ਕੰਮ ਕਰਨਾ ਤਾਂ ਬਾਈ ਨੂੰ ਇੱਕ ਵਾਰੀ ਫੋਨ ਜ਼ਰੂਰ ਲਾ ਲਿਓ। ਵੀਰੇ, ਰੇਟ ਹੋਊ ਵਾਜਬ ਹੀ, ਹਨਾ ਜੀ?
ਹਾਂਜੀ, ਰੇਟ ਵਾਜਬ।
ਰੇਟ ਵੀਰ ਕਹਿੰਦਾ ਵਾਜਬ ਹੋਊਗਾ, ਕੋਈ 2 ਲੱਖ ਨਹੀਂ ਮੰਗਣਾ ਆਪਾਂ, ਕੋਈ 2.5 ਲੱਖ ਨਹੀਂ ਮੰਗਣਾ, ਬਿਲਕੁਲ ਐਨ ਵਾਜਬ ਰੇਟ 'ਚ ਮੱਝ ਦੇਵਾਂਗੇ। ਬਾਕੀ ਜਿੰਨੇ ਕੁ ਪੈਸੇ ਮੱਝ ਓਟਦੀ ਹੈ ਵੀਰ ਕਹਿੰਦਾ ਓਨੇ ਕੁ ਪੈਸੇ ਨਹੀਂ ਦੇਵਾਂਗੇ। ਲੱਖ ਸਵਾ ਲੱਖ ਵਾਲਾ ਵੀਰ ਨੂੰ ਫੋਨ ਨਾ ਲਾਇਓ, ਇਹ ਆਪਾਂ ਤੁਹਾਨੂੰ ਕੈਮਰੇ ਦੇ ਸਾਹਮਣੇ ਹੀ ਦੱਸ ਦਿੰਦੇ ਆ। ਵਿੱਚ ਵੀਰ ਕਹਿੰਦੇ ਨੇ ਲੱਖ ਲੈ ਲੈ, ਸਵਾ ਲੱਖ ਲੈ ਲੈ। ਬਾਡੀ weight ਦੇ ਹਿਸਾਬ ਨਾਲ ਤੁਹਾਨੂੰ ਆਪ ਨੂੰ ਹੀ ਪਤਾ ਲੱਗਣਾ ਚਾਹੀਦਾ ਵੀ ਕਿੰਨੇ ਕੁ ਪੈਸੇ ਦੀ ਮੱਝ ਹੈ। ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਮੱਝ ਆ ਦੇਖ ਸਕਦੇ ਹੋ ਦੋਸਤੋ। ਫੇਸ ਕੁਆਲਿਟੀ ਦੇਖੋ, ਕੰਨ ਕੁੰਨ ਬਹੁਤ ਸ਼ਾਨਦਾਰ ਨੇ। ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹੀ ਹੁੰਦਾ ਵੀ ਚੰਗੇ ਤੋਂ ਚੰਗਾ ਜਾਨਵਰ ਤੁਹਾਡੇ ਸਾਹਮਣੇ ਲੈ ਕੇ ਆਈਏ। ਜੇ ਕਿਸੇ ਮੇਰੇ ਵੀਰ ਨੇ ਬਰੀਡ ਤੇ ਕੰਮ ਕਰਨਾ, ਇੱਕ ਵਾਰੀ ਜ਼ਰੂਰ ਬਾਈ ਦਾ ਫੋਨ ਲਾ ਕੇ ਵੀਰ ਦੇ ਘਰੇ ਮੱਝ ਦੇ ਦਰਸ਼ਨ ਪਾ ਕੇ ਜਾਇਓ। ਜਿਹੜੇ ਵੀਰ ਨੂੰ ਸ਼ੌਂਕ ਹੈਗਾ ਬਰੀਡ ਦਾ, ਉਹ ਵੀਰ ਦੇ ਘਰੋਂ ਖਾਲੀ ਨਹੀਂ ਮੁੜਦਾ, ਮੱਝ ਲੈ ਕੇ ਜਾਊਗਾ। ਐਦਾਂ ਦੀਆਂ ਮੱਝਾਂ ਆਪਾਂ ਅਕਸਰ ਦੇਖਦੇ ਰਹਿੰਦੇ ਆ ਵੀ ਬੈਨਰਾਂ ਤੇ ਫੋਟੋਆਂ ਹੁੰਦੀਆਂ ਨੇ ਇਸ ਤਰ੍ਹਾਂ ਦੀਆਂ ਮੱਝਾਂ ਦੀਆਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।